ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ ਹੈ। ਤੁਹਾਨੂੰ ਜਿਹੜੀ ਰਿਪੋਰਟ ਹੈ ਇਸ ਵੀਡੀਓ ਦੇ ਵਿੱਚ ਦਿਆਂਗੇ, ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਅੱਜ ਦਿਨ ਉੱਨੀ ਅਕਤੂਬਰ ਐਤਵਾਰ ਦਾ ਦਿਨ ਹੈ ਤੇ ਸਵੇਰ ਦੇ ਲਗਭਗ ਅੱਠ ਸੌ ਅੱਠ ਦਾ ਟਾਈਮ ਹੋਣ ਜਾ ਰਿਹਾ। ਪੰਜਾਬ ਦੀ ਗੱਲ ਕਰੀਏ ਤੇ ਇਸ ਵੇਲੇ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਜਿਹੜਾ ਮੌਸਮ ਹੈ ਉਹ ਲਗਭਗ ਸਾਫ਼ ਹੀ ਬਣਿਆ ਹੋਇਆ। ਪੰਜਾਬ ਦੀ ਗੱਲ ਕਰੀਏ, ਨਾਲ ਲੱਗਦੇ ਸੂਬੇ ਹਰਿਆਣੇ ਦੀ, ਰਾਜਸਥਾਨ ਦੀ ਅਤੇ ਲਗਭਗ ਸਮੁੱਚੇ ਉੱਤਰ ਭਾਰਤ ਦੇ ਵਿੱਚ ਮੌਸਮ ਸਾਫ਼ ਹੈ। ਜੇਕਰ ਆਪਾਂ ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰਦੇ ਹਾਂ, ਉਹ ਉਹਦੀ ਜਿਹੜੀ ਗੁਣਵੱਤਾ ਹੈ ਉਹ ਖਰਾਬ ਸ਼੍ਰੇਣੀ ਵੱਲ ਜਾ ਰਹੀ ਹੈ। ਜੇਕਰ ਅੱਜ ਦੀ ਹੁਣ ਸਵੇਰ ਦੀ ਆਪਾਂ ਏਅਰ ਕੁਆਲਿਟੀ ਇੰਡੈਕਸ ਦੇਖਦੇ ਹਾਂ ਤੇ ਡੇਢ ਸੌ ਦੇ ਆਸ-ਪਾਸ ਬਣਿਆ ਹੋਇਆ, ਜਿਹੜਾ ਕਿ ਆਉਂਦੇ ਘੰਟਿਆਂ ਦੇ ਵਿੱਚ ਯਾਨੀ ਕਿ ਸ਼ਾਮ ਹੁੰਦੇ ਹੁੰਦੇ ਡੇਢ ਸੌ, ਇੱਕ ਸੌ ਸੱਠ, ਇੱਕ ਸੌ ਸੱਤਰ ਦੇ ਆਸ-ਪਾਸ ਚਲਾ ਜਾਂਦਾ। ਸੋ ਇਹ ਦੀਵਾਲੀ ਮੌਕੇ ਹੋਰ ਵੀ ਵਧੇਗਾ ਅਤੇ ਦੀਵਾਲੀ ਤੋਂ ਬਾਅਦ ਉਹਦੇ ਵਿੱਚ ਕਾਫੀ pollution ਹੈ ਜਿਹੜਾ ਅਲੱਗ-ਅਲੱਗ ਥਾਵਾਂ ਤੋਂ ਆਉਂਦਾ, ਜਿਵੇਂ ਪਰਾਲੀ ਦਾ ਹੋ ਗਿਆ ਅਤੇ ਪ੍ਰਦੂਸ਼ਣ ਗੱਡੀਆਂ ਦਾ ਹੋ ਗਿਆ ਅਤੇ ਫੈਕਟਰੀਆਂ ਦਾ ਹੋ ਗਿਆ, ਸਾਰਾ ਮਿਲਾ ਕੇ ਕੁੱਲ ਮਿਲਾ ਕੇ ਜਿਹੜਾ ਦੀਵਾਲੀ ਤੋਂ ਬਾਅਦ ਪ੍ਰਦੂਸ਼ਣ ਹੈ ਜਿਹੜਾ ਉਹ ਕਾਫੀ ਤਾਂਹ ਤੱਕ ਜਾਂਦਾ। ਸੋ ਇਸ ਮੌਕੇ ਜਿਹੜਾ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਹੈ ਉਹ ਆਉਂਦੇ ਦਿਨਾਂ ਦੇ ਵਿੱਚ ਹੋਰ ਵੱਧਦਾ ਜਾਣਾ। ਮੌਸਮ ਮੀਂਹ ਵਾਲੇ ਪੱਖੋਂ ਸਾਫ਼ ਰਹਿੰਦਾ ਜਾ ਰਿਹਾ। ਅੱਜ ਦਾ ਫਿਲਹਾਲ ਕੋਈ ਕਿਸੇ ਵੱਡੇ ਪੱਧਰ 'ਤੇ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਜੇਕਰ ਗੱਲ ਟੈਂਪਰੇਚਰ ਦੀ ਕਰਦੇ ਹਾਂ ਤਾਂ ਚੌਂਤੀਆਂ ਪੈਂਤੀਆਂ ਦੇ ਟੈਂਪਰੇਚਰ ਜਿਹੜੇ ਉਹ ਸਟੇਬਲ ਬਣੇ ਹੋਏ ਨੇ, ਪੈਂਤੀਆਂ ਦੇ ਆਸ-ਪਾਸ ਦਰਜ ਹੋ ਰਹੇ ਨੇ ਮੈਕਸੀਮਮ ਟੈਂਪਰੇਚਰ, ਭਾਵੇਂ ਉਹ ਪੰਜਾਬ ਦੇ ਨੇ, ਹਰਿਆਣੇ ਦੇ ਨੇ, ਅਤੇ ਇਹ ਟੈਂਪਰੇਚਰ ਜਿਹੜਾ ਹੈ ਦਿਨਾਂ ਦੇ ਇਸੇ ਤਰ੍ਹਾਂ ਚੜ੍ਹੇ ਹੋਏ ਨੇ, ਕਿਉਂਕਿ ਉੱਤੋਂ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਹੈ ਜਿਹੜਾ ਉਹ ਵੱਧ ਰਿਹਾ ਅਤੇ ਨਾਲ ਜਿਹੜੀ ਗਰਮੀ ਅਤੇ ਹੁੰਮਸ, ਕਿਉਂਕਿ ਰਵਾਨਗੀ ਹਵਾ ਦੇ ਵਿੱਚ ਕੋਈ ਬਹੁਤੀ ਹੈ ਨਹੀਂ, ਇਸ ਕਰਕੇ ਜਿਹੜੇ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਲਗਾਤਾਰ ਜਾਰੀ ਹੈ ਅਤੇ ਚੌਂਤੀ ਪੈਂਤੀ ਦੇ ਟੈਂਪਰੇਚਰ ਅੱਜ ਵੀ ਦਰਜ ਹੋਣਗੇ ਦਿਨਾਂ ਦੇ, ਅਤੇ ਗਰਮੀ ਅਤੇ ਹੁੰਮਸ ਦੁਪਹਿਰ ਵੇਲੇ ਬਣ ਸਕਦੀ ਹੈ। ਬਾਕੀ ਵੱਡੇ ਪੱਧਰ 'ਤੇ ਫਿਲਹਾਲ ਮੀਂਹ ਦੇ ਕੋਈ ਅਸਾਰ ਨਹੀਂ ਹੈ ਅਤੇ ਅੱਜ ਫਿਲਹਾਲ ਮੌਸਮ ਸਾਫ਼ ਰਹੇਗਾ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਧੰਨਵਾਦ।